ਪ੍ਰੀਤ ਸਿੰਘ ਸੈਣੀ ਦੇ ਨੱਬੇ ਐਪੀਸੋਡ ਲੱਡੂ ਵੰਡਣ ਵਾਲਿਓ ਤੇ ਗੁਰੂ ਰਾਮਦਾਸ ਦੇ ਘਰ ਨਾਲ ਮੱਥਾ ਲਾਉਣ ਵਾਲਾ ਕਹਿ ਕੇ ਉਹਨੂੰ ਭੰਡਣ ਵਾਲਿਓ, ਨੱਬੇ ਐਪੀਸੋਡਾਂ ਦਾ ਹਿਸਾਬ ਅੱਜ ਵੀ ਪ੍ਰੀਤ ਸਿੰਘ ਸੈਣੀ ਦੀ ਆਵਾਜ਼ ਅੱਗੇ ਤੇ ਸੰਸਾਰ ਵਿੱਚ ਸੀ। ਕਰਤੇ ਦੀ ਦਰਗਾਹ ਵਿੱਚ ਵੀ ਤੁਹਾਡੇ ਕੋਲ ਅੱਗੇ ਖੜਾ ਹੋ ਕੇ ਮੰਗੇਗਾ ਕਿ ਗੁਰੂ ਰਾਮਦਾਸ ਦੀ ਗੋਲਕ ਦੀ ਦੁਰਵਰਤੋਂ ਕੀਤੀ, ਤਸ਼ੱਦਦ ਹੋਏ ਆ, ਉਹਦੇ ਵਿੱਚ ਦੁਸ਼ਮਣਾਂ ਨੇ ਵੀ ਕੀਤੇ ਆ ਤੇ ਉਹਦੇ ਆਪਣਿਆਂ ਨੇ ਵੀ ਕੀਤੇ ਆ। ਸਤਿਗੁਰੂ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਲੰਬੇ ਸਮੇਂ ਤੋਂ ਜੁੜ ਬੈਠੇ ਗੁਰੂ ਪਿਆਰੇ ਖਾਲਸਾ ਜੀ, ਆਪਾਂ ਅਰਦਾਸ ਬੇਨਤੀ ਕਰਕੇ ਹਟੇ ਹਾਂ। ਰਾਣਾ ਰਾਉ ਨਾ ਕੋੜ ਹੈ, ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਇ ਨ ਬੰਧੇ ਧੀਰ। ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਅਸੀਂ ਸਿੱਖ ਹਾਂ, ਇੱਕ ਦੁਨੀਆ ਵਿੱਚ ਵਾਹਿਦ ਇੱਕੋ ਹੀ ਕੌਮ ਆ ਜਿਹੜੀ ਜਨਮ ਵੇਲੇ ਵੀ ਕਹਿੰਦੀ ਆ ਆਨੰਦ ਭਇਆ ਮੇਰੀ ਮਾਏ, ਤੇ ਮੌਤ ਤੋਂ ਮਗਰੋਂ ਵੀ ਕਹਿੰਦੇ ਨੇ ਆਨੰਦ ਭਇਆ ਮੇਰੀ ਮਾਏ। ਅਸੀਂ ਪੜ੍ਹ ਲਿਆ, ਬਹੁਤ ਸਾਰੇ ਬੁਲਾਰਿਆਂ ਨੇ ਬਹੁਤ ਕੁਝ ਕਿਹਾ ਤੇ ਬਹੁਤ ਕੁਝ ਕਹਿਣਾ ਬਣਦਾ ਵੀ ਸੀ, ਪਰੰਤੂ ਪ੍ਰੀਤ ਸਿੰਘ ਇੱਕ ਉਹ ਦੀਪ ਸੀ ਜਗਦਾ ਟਿਮਟਿਮਾਉਂਦਾ, ਜਿਹਨੂੰ ਬੁਝਾਉਣ ਵਾਸਤੇ ਦੁਸ਼ਮਣ ਤਾਂ ਤਰਲੋ ਮੱਛੀ ਹੁੰਦਾ ਸੀ, ਆਪਣੇ ਵੀ ਤਰਲੋ ਮੱਛੀ ਹੁੰਦੇ ਸੀ। ਇਹ ਕੌੜਾ ਸੱਚ ਆ। ਇਹ ਗੱਲ ਸ਼ਾਇਦ ਇੱਥੇ ਕਿਸੇ ਨੇ ਕਹਿਣੀ ਨਹੀਂ ਹੈ, ਕਿਉਂਕਿ ਰੁੱਖ ਰੋਇਆ ਕੁਹਾੜੇ ਵਿੱਚ ਦੇਖ ਦੱਸਦਾ, ਜੜ੍ਹਾਂ ਨੂੰ ਟੱਕ ਲਾਇਆ ਤੇ ਆਪਣੇ ਨੇ, ਫੁੱਲ ਰੋਇਆ ਮਾਲਣ ਹੱਥ ਦੇਖ ਸੋਈ, ਜਿਗਰ ਵਿੱਚ ਛੇਕ ਪਾਇਆ ਤੇ ਆਪਣੇ ਨੇ। ਲੰਮੀਆਂ ਲੰਮੀਆਂ ਤਕਰੀਰਾਂ ਸੁਣੀਆਂ ਨੇ, ਕੋਈ ਗੁੱਸਾ ਨਾ ਕਰਿਓ। ਜੀਂਦੇ ਜੀ ਮੈਨੂੰ ਹੀ ਸਾਰੇ ਕਹਿੰਦੇ ਹੁੰਦੇ ਸੀ, ਖੋਸਾ ਪ੍ਰੀਤ ਸੈਣੀ ਨੂੰ ਸਟੇਜ ਤੇ ਨਹੀਂ ਬੋਲਣ ਦੇਣਾ, ਇਹਨੂੰ ਨਹੀਂ ਬੋਲਣ ਦੇਣਾ, ਇਹ ਦੇ ਸ਼ਬਦ ਕੰਟਰੋਲ ਵਿੱਚ ਨਹੀਂ। ਜਿੱਦਣ ਉਸ ਗੁਰੂ ਕੇ ਲਾਲ ਦੇ ਉੱਤੇ, ਗੁਰੂ ਕੇ ਬੱਚੇ ਦੇ ਉੱਤੇ ਕਈਆਂ ਨੇ ਕਈ ਤਰ੍ਹਾਂ ਦੀ ਗੱਲ ਕਰਨੀ ਆ, ਬਹੁਤ ਕੁਝ ਕਹਿਣਗੇ। ਜਿੱਦਣ ਬਿਪਤਾ ਦਾ ਸਮਾਂ ਬਣਿਆ ਸੀਗਾ, ਉਸ ਦਿਨ ਬੜਿਆਂ ਨੂੰ ਫੋਨ ਕੀਤੇ ਕਿ ਭਾਈ ਇਹਦੇ ਹੱਕ ਵਿੱਚ ਕੁਝ ਬੋਲੋ। ਅੱਜ ਉਹ ਵੀ ਵੀਰ ਇੱਥੋਂ ਬੋਲ ਕੇ ਗਏ ਨੇ ਜਿਨ੍ਹਾਂ ਨੇ ਟਕੇ ਵਰਗਾ, ਖੋਟੇ ਪੈਸੇ ਵਰਗਾ ਜਵਾਬ ਦਿੱਤਾ ਸੀ, ਸਿੱਕੇ ਖੋਟੇ ਸਿੱਕੇ ਵਰਗਾ, ਕਿ ਨਹੀਂ ਅਸੀਂ ਪ੍ਰੀਤ ਸਿੰਘ ਦੀ ਭਾਸ਼ਾ ਦੇ ਨਾਲ ਬਿਲਕੁਲ ਸਹਿਮਤ ਨਹੀਂ ਹਾਂ।
ਜਿਨ੍ਹਾਂ ਅੰਦਰ ਕੂੜ ਸੱਚ ਨਾ ਭਾਵਈ, ਜੇ ਕੋ ਬੋਲੇ ਸੱਚ ਕੂੜਾ ਜਲ ਜਾਵਈ। ਮੈਨੂੰ ਜ਼ਿਆਦਾ ਨਹੀਂ ਪਤਾ ਸਟੇਟ ਕਿਵੇਂ ਕਰਦੀ ਹੈ, ਮੈਨੂੰ ਨਹੀਂ ਪਤਾ ਵੀ ਕਿਵੇਂ ਇਨਸਾਫ ਲਿਆ ਜਾਣਾ, ਮੈਂ ਤੁਹਾਡੇ ਸਾਰਿਆਂ ਨੂੰ ਜਾਣਾ, ਪਰ ਮੈਨੂੰ ਇੱਕ ਗੱਲ ਦਾ ਜ਼ਰੂਰ ਪਤਾ ਹੈ ਕਿ ਪ੍ਰੀਤ ਸਿੰਘ ਸੈਣੀ ਦੇ ਉੱਤੇ ਜੋ ਤਸ਼ੱਦਦ ਹੋਏ ਆ, ਉਹਦੇ ਵਿੱਚ ਦੁਸ਼ਮਣਾਂ ਨੇ ਵੀ ਕੀਤੇ ਆ ਤੇ ਉਹਦੇ ਆਪਣਿਆਂ ਨੇ ਵੀ ਕੀਤੇ ਆ। ਸਤਾਈ ਦਿਨ, ਅਠਾਈ ਦਿਨ ਕੋਲ ਰੱਖਣ ਦਾ ਸਮਾਂ ਮਿਲਿਆ। ਉਸ ਇਨਸਾਨ ਨੂੰ ਮੈਂ ਕਦੇ ਵੀ ਐਦਾਂ ਕਰਦਾ ਪ੍ਰੋਫੈਸਰ ਸਾਹਿਬ ਨਹੀਂ ਦੇਖਿਆ। ਦਸ ਬਾਰਾਂ ਸਾਲ ਤੋਂ ਸਾਂਝ ਸੀ, ਉਹ ਕਦੇ ਵੀ ਐਦਾਂ ਨਹੀਂ ਸੀ ਕਰਦਾ। ਜਿੱਧਰ ਨੂੰ ਜਾਂਦਾ ਸੀ ਐਦਾਂ ਹੀ ਕਰਦਾ ਜਾਂਦਾ ਸੀ, ਐਦਾਂ ਹੀ ਕਰਦਾ ਜਾਂਦਾ ਸੀ। ਭਾਵ ਕਿ ਵੰਡਣ ਵਾਲਾ ਸੀ, ਲੈਣ ਵਾਲਾ ਨਹੀਂ ਸੀ।
ਬੋਲੇ ਸੋ ਨਿਹਾਲ।
ਅੱਜ ਕਿੰਨੀਆਂ ਧੀਆਂ ਰੋ ਰਹੀਆਂ ਨੇ ਕਿ ਸਾਡਾ ਬਾਪ ਤੁਰ ਗਿਆ ਜੀ, ਜਿਨ੍ਹਾਂ ਦੇ ਘਰੇ ਉਹ ਚੁੱਪ ਚਪੀਤੇ ਪੈਨਸ਼ਨ ਵਾਂਗੂ ਪੈਸੇ ਦੇ ਕੇ ਆਉਂਦਾ ਸੀ। ਅੱਜ ਕਿੰਨੀਆਂ ਮਾਵਾਂ ਰੋ ਰਹੀਆਂ ਨੇ ਕਿ ਸਾਡਾ ਨੌਜਵਾਨ ਪੁੱਤ ਤੁਰ ਗਿਆ। ਸਰਦਾਰ ਦਰਸ਼ਨ ਸਿੰਘ ਉਹਨਾਂ ਦਾ ਪੁੱਤਰ ਤੇ ਗਿਆ ਹੀ ਗਿਆ, ਸਤਿਕਾਰਯੋਗ ਮਾਤਾ ਜੀ ਉਹਨਾਂ ਦਾ ਪੁੱਤਰ ਤੇ ਗਿਆ, ਭੈਣਾਂ ਦਾ ਭਰਾ ਹੋ ਗਿਆ। ਪਰ ਅੱਜ ਸਮਾਂ ਚਲੋ ਮਜਬੂਰੀਆਂ ਨੇ, ਜਿਹੜੇ ਲੋਕ ਕਹਿੰਦੇ ਸੀ ਕਿ ਉਹਦੇ ਸੰਸਕਾਰ ਤੇ ਇਕੱਠ ਨਹੀਂ ਹੋਇਆ ਤੇ ਸਾਰੀ ਮੰਡੀ ਖਚਾਖਚ ਭਰੀ ਸੀ। ਚਲੋ ਹੁਣ ਸਮਾਂ ਥੋੜਾ ਲੇਟ ਆ ਤੇ ਫਿਰ ਸਾਰਿਆਂ ਨੇ ਘਰਾਂ ਨੂੰ ਜਾਣਾ ਹੁੰਦਾ। ਜਿਹੜੇ ਲੱਡੂ ਵੰਡਣ ਵਾਲੇ ਲੋਕ, ਉਹਨਾਂ ਦੀ ਗੱਲ ਅੱਜ ਕਿਸੇ ਨੇ ਨਹੀਂ ਕੀਤੀ। ਜਿਹੜੇ ਬੁੱਟਰ ਵਰਗੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਪੀਏ ਦੀ ਡਿਊਟੀ ਨਿਭਾਉਂਦੇ ਆ, ਜਿਨ੍ਹਾਂ ਨੇ ਪੋਸਟਾਂ ਪਾ ਕੇ ਕਿਹਾ ਕਿ ਗੁਰੂ ਰਾਮਦਾਸ ਦੇ ਘਰ ਵਾਲਾ ਮੱਥਾ ਲਾਉਣ ਵਾਲਾ ਚਲੇ ਗਿਆ, ਸਾਂਭ ਲਿਆ, ਉਹਨਾਂ ਦੀ ਗੱਲ ਨਹੀਂ ਹੋਈ। ਮੈਨੂੰ ਕਰਨੀ ਪਵੇਗੀ। ਮੈਂ ਤੁਹਾਨੂੰ ਦੱਸਾਂ, ਗੁਰੂ ਰਾਮਦਾਸ ਦੇ ਘਰ ਦਾ ਉਹ ਸੇਵਕ ਸੀ, ਬਸ਼ਰਤੇ ਕਿ ਉਹਨੇ ਹਜੇ ਸਾਡੇ ਵਾਂਗੂ ਖੰਡੇ ਬਾਟੇ ਦੀ ਪੌਲ ਨਹੀਂ ਸੀ ਛਕੀ। ਉਹ ਨੌਜਵਾਨ ਇਧਰ ਨੂੰ ਪਲਾਂਘ ਪੜਦਾ ਸੀ। ਪਰ ਮੈਂ ਤੁਹਾਡੇ ਸਾਰਿਆਂ ਕੋਲ ਮਾਫੀ ਮੰਗ ਕੇ ਕਹਿਣਾ ਚਾਹੁੰਦਾ, ਦੋ ਸੌ ਪਚਾਨਵੇਂ ਏ ਦਾ ਪਰਚਾ ਹੋਣ ਤੋਂ ਪਹਿਲਾਂ ਦੇ, ਅਗਲੀ ਗੱਲ ਮੈਂ ਨਹੀਂ ਕਰਾਂਗਾ, ਨੱਬੇ ਐਪੀਸੋਡ ਪ੍ਰੀਤ ਸਿੰਘ ਸੈਣੀ ਦੇ ਨੱਬੇ ਐਪੀਸੋਡ ਲੱਡੂ ਵੰਡਣ ਵਾਲਿਓ ਤੇ ਗੁਰੂ ਰਾਮਦਾਸ ਦੇ ਘਰ ਨਾਲ ਮੱਥਾ ਲਾਉਣ ਵਾਲਾ ਕਹਿ ਕੇ ਉਹਨੂੰ ਭੰਡਣ ਵਾਲਿਓ, ਨੱਬੇ ਐਪੀਸੋਡਾਂ ਦਾ ਹਿਸਾਬ ਅੱਜ ਵੀ ਪ੍ਰੀਤ ਸਿੰਘ ਸੈਣੀ ਦੀ ਆਵਾਜ਼ ਅੱਗੇ ਤੇ ਸੰਸਾਰ ਵਿੱਚ ਸੀ। ਕਰਤੇ ਦੀ ਦਰਗਾਹ ਵਿੱਚ ਵੀ ਤੁਹਾਡੇ ਕੋਲ ਅੱਗੇ ਖੜਾ ਹੋ ਕੇ ਮੰਗੇਗਾ ਕਿ ਗੁਰੂ ਰਾਮਦਾਸ ਦੀ ਗੋਲਕ ਦੀ ਦੁਰਵਰਤੋਂ ਕੀਤੀ, ਭੈਣਾਂ ਨਾਲ ਬਲਾਤਕਾਰ ਕੀਤੇ, ਧੀਆਂ ਨਾਲ ਬਲਾਤਕਾਰ ਕੀਤੇ, ਜੂਠੀਆਂ ਰੋਟੀਆਂ ਲੰਗਰ ਦੀਆਂ ਵੇਚ ਕੇ ਤੁਸੀਂ ਖਾ ਗਏ, ਦਿਓ ਜਵਾਬ।
ਜਿਹੜਾ ਧਾਮੀ ਪ੍ਰੈਸ ਨੂੰ ਇਹ ਗੱਲ ਕਹਿ ਰਿਹਾ, ਕੋਈ ਸੱਜਣ ਕਹਿ ਰਿਹਾ ਕਿ ਤੁਹਾਡੀ ਸੰਸਥਾ ਨੂੰ ਕਿਸੇ ਨੇ ਲੱਡੂ ਵੰਡੇ ਨੇ, ਉਹ ਕਹਿੰਦਾ ਮੈਂ ਇਹਦੇ ਤੇ ਨੋ ਕਮੈਂਟ, ਮੈਂ ਕਮੈਂਟ ਨਹੀਂ ਕਰਨਾ ਚਾਹੁੰਦਾ। ਮੈਂ ਕਹਿਣਾ ਸੱਜਣ ਮਰ, ਦੁਸ਼ਮਣ ਮਰੇ ਖੁਸ਼ੀ ਨਾ ਕਰੀਏ, ਸੱਜਣਾ ਵੀ ਮਰ ਜਾਣਾ। ਧਾਮੀ ਸਾਹਿਬ, ਇੱਕ ਪ੍ਰੀਤ ਗਿਆ, ਬਹੁਤ ਪ੍ਰੀਤ ਬੈਠੇ ਨੇ, ਉਹ ਲੋਕ ਬੈਠੇ ਨੇ, ਇਹ ਦੀਵਾ ਬੁਝੇਗਾ ਨਹੀਂ, ਇਹ ਜਗਦਾ ਰਹੇਗਾ। ਜਗਦਾ ਕਿਵੇਂ ਰਹੇਗਾ? ਮੈਂ ਸਰਦਾਰ ਦਰਸ਼ਨ ਸਿੰਘ ਉਹਨਾਂ ਦੇ ਚਰਨਾਂ ਸਿਰ ਰੱਖ ਕੇ ਬੇਨਤੀ ਕਰਦਾ ਕਿ ਪੰਥ ਨੂੰ ਪ੍ਰੀਤ ਸਿੰਘ ਸੈਣੀ ਨੂੰ ਜੀਂਦਾ ਰੱਖਣ ਦੀ ਆਗਿਆ ਦਿੱਤੀ ਜਾਵੇ ਤੇ ਪ੍ਰੀਤ ਸਿੰਘ ਸੈਣੀ ਦੂਣਾ ਹੋ ਕੇ ਅੱਗੇ ਆਵੇਗਾ।
ਬੋਲੇ ਸੋ ਨਿਹਾਲ।
ਪ੍ਰੀਤ ਸਿੰਘ ਸੈਣੀ ਬੇਸ਼ੱਕ ਦੁਨਿਆਵੀ ਤਖੱਲਸ ਹੈਗਾ, ਪ੍ਰੀਤ ਸਿੰਘ ਸੈਣੀ ਦੁਨਿਆਵੀ ਜਾਤ ਦਾ ਨਾਂ ਆ, ਖਾਲਸਾ ਪੰਥ ਨਹੀਂ ਇਹਨਾਂ ਗੱਲ ਨਾਲ, ਪਰ ਜਿਹੜੀ ਗੱਲ ਨਾਲ ਉਹਦੀ ਪਛਾਣ ਬਣੀ ਆ, ਅਸੀਂ ਉਹਨੂੰ ਬਰਕਰਾਰ ਰੱਖਣਾ ਚਾਹੁੰਦੇ ਆ। ਹੁਣ ਕੁਝ ਮੇਰੇ ਮੀਡੀਆ ਵਾਲੇ ਵੀਰਾਂ ਨਾਲ ਗਿਲੇ ਆ, ਮੇਰੀ ਗੱਲ ਤੁਹਾਡੀ ਗੱਲ ਸੇਵਨ ਕਿਸੇ ਨਾਲ ਹੁੰਦੀ ਹੈ, ਜਾਂ ਤਾਂ ਤੁਸੀਂ ਦੱਸ ਦਿਓ ਵੀ ਭਾਈ ਤੁਹਾਡੀ ਗੱਲ ਰਿਕਾਰਡਡ ਆ। ਇੱਕ ਵਾਰੇ ਤੁਸੀਂ ਗੰਦਗੀ ਫੈਲਾਉਂਦੇ ਹੋ, ਸਹੁਰੇ ਪਰਿਵਾਰ ਨੂੰ ਮਾੜਾ ਕਹਿੰਦੇ ਹੋ, ਕਦੇ ਦੂਜਿਆਂ ਨੂੰ ਕਹਿੰਦੇ ਹੋ, ਫੇਰ ਤੁਸੀਂ ਸਾਡੇ ਵਰਗੇ ਲੋਕਾਂ ਨਾਲ ਗੱਲ ਕਰਕੇ ਜਦੋਂ ਤੁਹਾਨੂੰ ਦੱਸਿਆ ਜਾਂਦਾ, ਫਿਰ ਤੁਸੀਂ ਚੋਰੀਓਂ ਪਰਿਵਾਰ ਤੇ ਪਿਆਰ ਦੀਆਂ ਗੱਲਾਂ ਨੂੰ ਜਨਤਕ ਕਰਦੇ ਹੋ। ਇਹ ਗੁਸਤਾਖੀ ਵੀ ਤੁਹਾਨੂੰ ਕਰਤੇ ਦੇ ਦਰਗਾਹ ਵਿੱਚ ਮਹਿੰਗੀ ਪਏਗੀ। ਬੇਸ਼ੱਕ ਕੋਈ ਸੱਚ ਹੋਵੇ, ਕੁਝ ਸੱਚ ਅਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਬੋਲਣ ਦੇ ਨਾਲ ਪਰਿਵਾਰ ਦੇ ਵਿੱਚ ਤੇ ਜਥੇਬੰਦੀਆਂ ਵਿੱਚ ਦਰਾਰ ਪੈਂਦੀ ਆ। ਪਰ ਕੁਝ ਲੋਕ ਸਮਝਦੇ ਨੇ ਕਿ ਅਸੀਂ ਪ੍ਰੀਤ ਸਿੰਘ ਸੈਣੀ ਦੇ ਸਕੇ ਹਾਂ, ਪਰ ਉਹ ਸਕੇ ਨਹੀਂ ਹੈਗੇ। ਉਹ ਜਾਣ ਬੁੱਝ ਕੇ ਬਹੁਤਿਆਂ ਨੇ ਸਾਨੂੰ ਤੇ ਬਈ ਹਜੇ ਪਤਾ ਨਹੀਂ ਲੱਗਾ ਵੀ ਉਹਦੀ ਮੌਤ ਦੇ ਕਾਰਨ ਕੀ ਆ। ਮੈਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਕਹਿੰਦਾ, ਸਾਨੂੰ ਪਤਾ ਨਹੀਂ ਲੱਗਾ, ਅਸੀਂ ਪਹਿਲੇ ਦਿਨ ਤੋਂ ਆ। ਪਰ ਕੁਝ ਲੋਕਾਂ ਨੂੰ ਪਤਾ ਲੱਗਾ, ਉਹਨਾਂ ਨੇ ਪਹਿਲਾਂ ਸਾਈਕਲ ਸਕੂਟਰ ਦੀ ਟੱਕਰ ਨਾਲ, ਫਿਰ ਸਹੁਰੇ ਕੋਲ ਜ਼ਹਿਰ ਨਾਲ, ਤੇ ਗਾਂਹ ਪਤਾ ਨਹੀਂ ਕੀ ਕੀ ਕੁਝ। ਹੁਣ ਅਗਲੀ ਗੱਲ ਜਿਹੜੀ ਖਰੜ ਵਿੱਚ ਉਹਦੇ ਸਿੰਪਲ ਗਏ ਆ, ਉਹ ਪਿਛਲੇ ਆ ਜਿਹੜਾ ਲੰਘਿਆ ਸੋਮਵਾਰ ਨੂੰ ਗਏ ਨੇ, ਦਸ ਬਾਰਾਂ ਦਿਨ ਦਾ ਉਦੋਂ ਆਪਾਂ ਨੂੰ ਗਿਆ ਸੀਗਾ। ਅਸੀਂ ਆਈਡੀਆ ਲਾਉਣਾ ਚਾਹੁੰਦੇ ਆ ਕਿ ਉਹਦੀ ਮੌਤ ਦਾ ਕਾਰਨ ਕੀ ਆ। ਅਗਲੀ ਗੱਲ, ਅਸੀਂ ਪੰਥ ਇੰਨਾ ਸક્ષਮ ਹੈਗਾ ਕਿ ਲੱਭ ਲਏਗਾ, ਕਰੇਗਾ, ਪਰੰਤੂ ਸਾਨੂੰ ਇਹ ਪਤਾ ਲੱਗੇ ਕਿ ਉਹਦਾ ਹਾਰਟ ਡੈਮੇਜ ਹੋਇਆ, ਉਹਦੇ ਬ੍ਰੇਨ ਨੇ ਕੰਮ ਕਰਨਾ ਬੰਦ ਕੀਤਾ। ਜੇ ਹਾਰਟ ਡੈਮੇਜ ਹੋਇਆ ਤੇ ਕਿਹੜੀ ਗੱਲ ਕਰਕੇ ਹੋਇਆ? ਕੀ ਕੋਈ ਕਿਸੇ ਤਰ੍ਹਾਂ ਦੀ ਗੱਲ ਤਾਂ ਨਹੀਂ ਸੀ? ਕੀ ਕੋਈ ਜਦੋਂ ਹਾਰਟ ਡੈਮੇਜ ਹੋਇਆ ਉਹ ਡਿਪਰੈਸ਼ਨ ਤਾਂ ਨਹੀਂ ਸੀ? ਹੁਣ ਡਿਪਰੈਸ਼ਨ ਦੇ ਅਕੋਰਡਿੰਗ ਮੈਂ ਗੱਲ ਕਰਾਂ, ਬਹੁਤਿਆਂ ਨੇ ਵਕੜਵਾ ਇਹ ਨਹੀਂ ਕੀਤਾ ਕਿ ਉਹਨੂੰ ਡੈਫਾਮੇਸ਼ਨ ਆਉਂਦੀ ਸੀ ਤੇ ਡੈਫਾਮੇਸ਼ਨ ਨੂੰ ਲੈ ਕੇ ਤੇ ਉਹ ਡਿਸਟਰਬ ਸੀ, ਡਿਪਰੈਸ਼ਨ ਸੀ। ਉਹ ਜਿਹੜਾ ਨੌਜਵਾਨ ਪਰਚਾ ਹੋਣ ਤੋਂ ਬਾਅਦ ਡਿਪਰੈਸ਼ਨ 'ਚ ਨਹੀਂ ਗਿਆ। ਤੇ ਡੈਫਾਮੇਸ਼ਨ ਕੀ ਆ? ਜਿੰਨੇ ਡੈਫਾਮੇਸ਼ਨ ਆਉਂਦੇ ਸੀ ਸਾਰੇ WhatsApp ਤੇ ਮੇਰੇ ਨਾਲ ਸਾਂਝਾ ਕਰਦਾ ਸੀ। ਜਿਹੜੇ ਆਪ ਨੰਗੇ ਹੋਣ, ਜਿਹੜੇ ਆਪ ਭ੍ਰਿਸ਼ਟ ਹੋਣ, ਉਹਨਾਂ ਵੱਲੋਂ ਭੇਜੇ ਹੋਏ ਡੈਫਾਮੇਸ਼ਨ ਦੀ ਕੀ ਉਹਨੂੰ ਪਰਵਾਹ ਸੀ? ਇਦਾਂ ਦੀ ਕੋਈ ਗੱਲ ਨਹੀਂ ਸੀ, ਇਹ ਗੱਲਾਂ ਬਿਲਕੁਲ ਬੇਬੁਨਿਆਦ ਨੇ। ਸੋ ਉਹ ਵੀਰ ਬਹੁਤ ਕੁਝ ਕਹਿ ਗਿਆ ਸਾਨੂੰ, ਬਲਦੇਵ ਸਿੰਘ ਵਡਾਲਾ ਜੀ, ਭੁਪਿੰਦਰ ਸਿੰਘ ਸੱਜਣ ਜੀ ਤੇ ਨੋਬਲਜੀਤ ਸਿੰਘ ਤੇ ਹੋਰ ਜਿੰਨੇ ਵੀਰ ਮੈਂ ਨਾਮ ਬਹੁਤਿਆਂ ਦੇ ਨਾਂ ਲਵਾਂ। ਹੁਣ ਸਾਨੂੰ ਇੱਕ ਜ਼ਰੂਰੀ ਗੱਲ ਹੈ ਕਿ ਜੇ ਚੱਲਣਾ ਤੇ ਆਪਣੀ ਵਸੀਅਤ ਪੰਥ ਦੇ ਨਾਂ ਕਰਨੀ ਪਏਗੀ। ਤੁਹਾਡੀ ਮੌਤ ਤੋਂ ਬਾਅਦ ਸਾਰੇ ਦੇ ਸਾਰੇ ਅਧਿਕਾਰ ਖਾਲਸਾ ਪੰਥ ਕੋਲ ਹੋਣ। ਉਹ ਚਾਹਣ ਜਾਂਚ ਕਰਵਾ ਲੈਣ, ਉਹ ਚਾਹਣ ਤੁਹਾਡਾ ਸੰਸਕਾਰ ਕਰ ਦੇਣ, ਇਹ ਗੱਲ ਜ਼ਰੂਰੀ ਪੱਲੇ ਬੰਨਣੀ ਹੋਵੇਗੀ। ਸੋ ਕਿਉਂਕਿ ਬੜੀਆਂ ਮੁਸ਼ਕਲਾਂ ਤੇ ਦੁਸ਼ਵਾਰੀਆਂ ਦਾ ਸਾਹਮਣਾ ਕਰਨਾ ਪੈਂਦਾ, ਮੈਂ ਸਮਾਂ ਜ਼ਿਆਦਾ ਲੈ ਗਿਆ। ਸਾਡੇ ਕੋਲ ਵੈਸੇ ਪਰਿਵਾਰ ਫਾਈਨੈਂਸ਼ੀਅਲ ਠੀਕ ਹੈ, ਪਰ ਅਸੀਂ ਵੀ ਪਰਿਵਾਰ ਹਾਂ। ਸਾਡੀ ਇੱਕ ਨੌ ਦਸ ਸਾਲ ਦੀ ਧੀ ਹੈ ਤੇ ਸਾਡੀ ਇੱਕ ਭੈਣ ਤੇ ਸਾਡੀ ਬੱਚੀ ਜਿਹੜੀ ਚੂਲੇ ਤੋਂ ਅਪਾਹਜ ਹੋਈ ਬੈਠੀ ਹੈ। ਉਹ ਦੋ ਜ਼ਿੰਮੇਵਾਰੀਆਂ ਵੀ ਪੰਥ ਦੇ ਸਿਰ ਤੇ ਨੇ। ਇਹ ਗੱਲ ਕਿਤੇ ਐਵੇਂ ਨਾ ਹੋਵੇ ਕਿ ਅੱਜ ਇੱਥੋਂ ਸੁਣੀ ਹੈ, ਇੱਧਰ ਦੀ ਕੱਢ ਦਿੱਤੀ। ਜਿਹੜੇ ਗੁਰਮੁਖ ਪਿਆਰੇ ਨੇ ਸਾਰੀ ਜ਼ਿੰਦਗੀ ਆਪਣੀ ਜੇਬ ਵਿੱਚੋਂ ਵੰਡ ਕੇ ਗਰੀਬਾਂ ਦਾ, ਅਨਾਥਾਂ ਦਾ, ਲਤਾੜਿਆਂ ਹੋਇਆਂ ਦਾ ਢਿੱਡ ਪਾਲਿਆ, ਅੱਜ ਉਹਦੀ ਬੱਚੀ ਤੇ ਉਹਦੀ ਘਰ ਦੀ ਨੂੰ ਪੰਥ ਜੀ ਕਿਸੇ ਦੇ ਅੱਗੇ ਹੱਥ ਨਾ ਅੱਡਣਾ ਪਵੇ। ਇਹ ਸਾਡੀ ਜ਼ਿੰਮੇਵਾਰੀ ਹੈ। ਇਹ ਕੁਝ ਲੋਕਾਂ ਨੂੰ ਸਾਨੂੰ ਤਹੱਈਆ ਕਰਨਾ ਪਏਗਾ। ਇੱਥੇ ਵੀਰ ਬੋਲ ਕੇ ਗਏ ਸੀ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚਲੇ ਜਾਣਗੇ ਆਪਣੇ ਹਰਮੰਦਰਾਂ ਨੂੰ, ਗੁਰਦੁਆਰਾ ਸਾਹਿਬ ਚਲੇ ਜਾਣਗੇ, ਪਰ ਅਸੀਂ ਇੱਥੇ ਬੈਠਾਂਗੇ, ਅਸੀਂ ਅਗਲੀ ਸਟ੍ਰੈਟਜੀ ਬਣਾਵਾਂਗੇ। ਦੂਜੀ ਗੱਲ, ਅਸੀਂ ਚਾਹੁੰਦੇ ਹਾਂ ਕਿ ਇਕੱਤੀ ਮਾਰਚ ਦਿਨ ਐਤਵਾਰ ਨੂੰ ਪਟਿਆਲਾ ਵਿਖੇ ਉਸ ਵੀਰ ਦੀ ਯਾਦ ਵਿੱਚ ਸਮਾਗਮ ਕਰਾਇਆ ਜਾਵੇ। ਜਗ੍ਹਾ ਤੁਹਾਨੂੰ ਦੱਸ ਦਿੱਤੀ ਜਾਵੇਗੀ, ਜਗ੍ਹਾ ਹੋ ਵੀ ਰਹੀ ਆ। ਕਈ ਵਾਰ ਜਦੋਂ ਪ੍ਰੀਤ ਸਿੰਘ ਦਾ ਨਾਂ ਆਉਣਾ ਤੇ ਗੁਰਦੁਆਰੇ ਵਾਲਿਆਂ ਨੇ ਮਨਾ ਕਰਨਾ ਵੀ ਆਪਾਂ ਨੂੰ ਪਤਾ ਸੁਭਾਵਿਕ ਆ। ਅਸੀਂ ਇਕੱਤੀ ਮਾਰਚ ਦਿਨ ਐਤਵਾਰ ਨੂੰ, ਔਰ ਜਿਹੜੀ ਗੱਲ ਵੱਡੀ ਹੈ, ਸਰਕਾਰ ਨੂੰ, ਉੱਥੋਂ ਦੇ ਐਸਐਮਓ ਨੂੰ ਤੇ ਡੀਸੀ ਨੂੰ, ਡੀਸੀ ਸਾਹਿਬ, ਐਸਐਮਓ ਸਾਹਿਬ ਤੇ ਪੁਲਿਸ ਪ੍ਰਸ਼ਾਸਨ, ਇਕੱਤੀ ਮਾਰਚ ਤੱਕ ਸਾਨੂੰ ਡਿਕਲੇਅਰ ਕਰੇ ਰਿਪੋਰਟ ਵਿੱਚ ਕੀ ਆ, ਨਹੀਂ ਤੇ ਫਿਰ ਸਾਨੂੰ ਤੁਹਾਡੇ ਨਾਲ ਦੋ ਚਾਰ ਹੋਣ ਲਈ ਮਜਬੂਰ ਹੋਣਾ ਪਵੇਗਾ। ਉਹ ਜਿਹੜੀ ਕੋਈ ਅਗਲੇ ਬੰਨੇ ਗੱਲ ਬਣਦੀ ਆ, ਕੋਈ ਮੁਜ਼ਾਹਰਾ ਕਰਨਾ ਪੈਂਦਾ, ਧਰਨਾ ਲਾਉਣਾ ਪੈਂਦਾ ਜਾਂ ਕੋਈ ਤੋੜ ਭੰਨ ਕਰਨੀ ਪੈਂਦੀ, ਕੁਝ ਵੀ ਕਰਨਾ ਪੈਂਦਾ, ਜਦੋਂ ਸਾਡੇ ਭਰਾ ਦਾ ਕੋਈ ਇਨਸਾਫ ਨਹੀਂ ਮਿਲੂਗਾ, ਅਸੀਂ ਕਿਸੇ ਹੱਦ ਵੀ ਜਾ ਸਕਦੇ ਹਾਂ, ਉਹਦੇ ਜ਼ਿੰਮੇਵਾਰ ਤੁਸੀਂ ਹੋਵੋਗੇ। ਹਾਂ, ਇੱਥੇ ਮੈਂ ਕਲੀਅਰ ਕਰ ਦਿਆਂ, ਜਦੋਂ ਅਸੀਂ ਇਹ ਲੜਾਈ ਲੜਾਂਗੇ ਉਦੋਂ ਪਰਿਵਾਰ ਬੈਕ ਤੇ ਹੋਵੇਗਾ, ਅਸੀਂ ਫਰੰਟ ਤੇ ਹੋਵਾਂਗੇ। ਅਸੀਂ ਕਿਸੇ ਕੀਮਤ ਦੇ ਉੱਤੇ ਵੀ ਢਿੱਲ ਨਹੀਂ ਛੱਡਣੀ ਚਾਹੁੰਦੇ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਹੁਣ ਮੇਰੇ ਸਤਿਕਾਰਯੋਗ ਬਾਪੂ ਸਰਦਾਰ ਦਰਸ਼ਨ ਸਿੰਘ ਜੀ ਉਹ ਸੰਗਤਾਂ ਨੂੰ ਦੋ ਮਿੰਟ ਸੰਗਤਾਂ ਦੇ ਨਾਲ ਸਾਂਝ ਪਾਉਣਗੇ। ਮੈਂ ਬੇਨਤੀ ਕਰਾਂ ਉਹਨਾਂ ਦੀ ਧਰਮ ਪਤਨੀ, ਸਹੁਰਾ ਪਰਿਵਾਰ, ਮਾਪਾ ਪਰਿਵਾਰ, ਮਾਤਾ ਜੀ, ਭੈਣਾਂ, ਭਾਈ, ਬਾਪੂ ਜੀ, ਇਹ ਸਾਰੇ ਆ ਜਾਣ। ਜਥੇਬੰਦੀਆਂ ਵੱਲੋਂ ਭਾਈ ਬਲਦੇਵ ਸਿੰਘ ਵਡਾਲਾ ਵੱਲੋਂ, ਸਿੱਖ ਭਾਵਨਾ ਦਲ ਵੱਲੋਂ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਜਾਣਾ ਹੈ। ਤੇ ਨਾਲ ਅਸੀਂ ਜਿਹੜੇ ਸਾਡੇ ਜੁਝਾਰੂ ਯੋਧੇ ਭਾਈ ਗੁਰਪ੍ਰੀਤ ਸਿੰਘ ਜਾਗੋਵਾਲ, ਉਹਨਾਂ ਨੂੰ ਵੀ ਸਨਮਾਨ ਕਰਨਾ, ਜਿਹੜੇ ਰਾਤ ਜੇਲ੍ਹ ਤੋਂ ਆਏ ਆ ਸੱਤ ਸਾਲ ਬਾਅਦ। ਇੱਥੇ ਦੋ ਚਾਰ ਦਿਨ, ਦਸ ਦਿਨ, ਛੇ ਮਹੀਨੇ ਜੇਲ੍ਹ 'ਚ ਰਹਿਣਾ ਪੈ ਜਾਏ ਤੇ ਚੀਕਾਂ ਨਿਕਲ ਜਾਂਦੀਆਂ ਨੇ, ਹਾਲ ਮੰਦੜੇ ਹੋ ਜਾਂਦੇ ਨੇ। ਧੰਨ ਜਿਗਰਾ ਇਸ ਮਾਈ ਦੇ ਲਾਲ ਦਾ, ਸੱਤ ਸਾਲ ਜਿਨ੍ਹਾਂ ਦੇ ਰਾਜ ਵਿੱਚ ਕਹਿੰਦੇ ਸੀ ਸਾਡੇ ਰਾਜ ਵਿੱਚ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਮਦਈ ਆ, ਪੰਥ ਕਹਾਉਣ ਵਾਲਿਆਂ ਦੇ ਰਾਜ ਵਿੱਚ ਕਵੱਦੀ ਬੇਅਦਬੀ ਹੋਈ ਸੀ ਤੇ ਪੰਥ ਦੀ ਗੱਲ ਕਰਨ ਵਾਲੇ ਜਿਹੜੇ ਅੱਜ ਕਹਿੰਦੇ ਬੰਦੀ ਸਿੰਘ ਰਿਹਾ ਕਰੋ, ਇਹਨਾਂ ਸਿੰਘਾਂ ਦੇ ਯੂਏਪੀ ਲੱਗੀ ਸੀ, ਯੂਏਪੀ ਲੱਗੀ ਸੀ ਔਰ ਪਰਚਾ ਪੰਥਕ ਸਰਕਾਰ ਵੇਲੇ ਪਿਆ ਸੀ ਔਰ ਸੋਲਾਂ ਬੰਦੇ ਘਟੀਆ ਔਰਤ ਜਿਹਨੇ ਗੁਰੂ ਗ੍ਰੰਥ ਸਾਹਿਬ ਨੂੰ ਬੇਅਦਬ ਕੀਤਾ, ਉਹਦੇ ਕਤਲ ਵਿੱਚ ਸੋਲਾਂ ਤੇ ਬਾਕੀ ਸਾਰੇ ਬਰੀ, ਦੋ ਨੌਜਵਾਨਾਂ ਨੂੰ ਛੱਤੀ ਸਾਲ। ਅੱਜ ਤੱਕ ਪ੍ਰੋਫੈਸਰ ਸਾਹਿਬ ਬੈਠੇ ਆ, ਐਡਵੋਕੇਟ ਸਾਹਿਬ ਬੈਠੇ ਆ, ਹੋਰ ਬੁੱਧੀਜੀਵੀ ਬੈਠੇ ਆ। ਜਦੋਂ ਤਿੰਨ ਸੌ ਦੋ ਲੱਗ ਜਾਂਦੀ ਹੈ, ਮਰਨ ਵਾਲਾ ਬੰਦਾ ਮਰ ਜਾਂਦਾ, ਤੇ ਫਿਰ ਤਿੰਨ ਸੌ ਸੱਤ ਦਾ ਕੀ ਮਤਲਬ? ਤਿੰਨ ਸੌ ਸੱਤ ਵਿੱਚ ਵੀ ਸਜ਼ਾ ਕੀਤੀ ਸੀ। ਸੋ ਇਹ ਉਹ ਸੋ ਕਾਲਡ ਪੰਥ ਕੋ ਤੁਹਾਡੇ ਰਾਜ ਵਿੱਚ ਹੋਇਆ। ਬੜੇ ਬੰਦੀ ਸਿੰਘ ਹੋਰ ਨੇ, ਸਮਾਂ ਬਣਿਆ ਫਿਰ ਤੁਹਾਡੇ ਦਰਸ਼ਨ ਕਰਾਂਗੇ। ਅੰਤ ਵਿੱਚ ਸਾਡੇ ਕੋਲੋਂ ਸੰਸਕਾਰ ਤੋਂ ਲੈ ਕੇ ਅੱਜ ਤੱਕ ਵਿਚਰਦਿਆਂ ਨਿਭਾਉਂਦਿਆਂ ਜਾਣੇ ਤੇ ਅਣਜਾਣੇ ਵਿੱਚ ਕਈ ਭੁੱਲਾਂ ਹੋ ਗਈਆਂ ਹੋਣਗੀਆਂ, ਖਿਮਾ ਮੰਗਦੇ ਆ। ਆਈ ਹੋਈ ਸਾਰੀ ਸੰਗਤ ਨੂੰ ਚਰਨਾਂ ਤੇ ਸਿਰ ਰੱਖ ਕੇ ਜੀਓ ਆਇਆਂ ਕਹਿੰਦੇ ਆ ਤੇ ਆਸ ਕਰਦੇ ਆ ਕਿ ਤੁਸੀਂ ਜਦੋਂ ਤੁਹਾਨੂੰ ਆਵਾਜ਼ ਮਾਰੀਏ ਅਗਲੀ ਗੱਲ ਕਰਨ ਵਾਸਤੇ ਵੀ ਤੁਸੀਂ ਸਾਡਾ ਸਾਥ ਦਿਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।